ਤੇ ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਖੜੇ ਆ ਜੀ ਸੈਂਟ ਥੋਮਸ ਸਕੂਲ ਫਿਲੌਰ, ਤੇ ਇਧਰਲੇ ਪਾਸੇ ਹੈਗਾ ਜੀ ਸਰਕਾਰੀ ਸਕੂਲ ਫਿਲੌਰ, ਤੇ ਉਹਦੇ ਨਾਲ ਬਿਲਕੁਲ ਹੀ ਇੱਕ ਐਸੇ ਭਰਾ ਨੇ ਜਿਹੜੇ ਕਿ ਖਾਣਾ ਬਹੁਤ ਵਧੀਆ ਬਣਾਉਂਦੇ ਨੇ, ਮਤਲਬ ਬ੍ਰੇਕਫਾਸਟ ਹੁੰਦਾ ਇਹਨਾਂ ਦੇ ਕੋਲ। ਤੇ ਇਹ ਹੈ ਜੀ ਬਾਈ ਹੁਣਾਂ ਦਾ ਇੱਕ ਕਾਰਟ, ਸਕੂਲ ਦੀ ਗਰਾਊਂਡ ਦੇ ਬਾਹਰ ਬਿਲਕੁਲ ਨਾਲ ਲਾਉਂਦੇ ਨੇ। ਖਾਣਾ ਕਹਿੰਦੇ ਬਹੁਤ ਵਧੀਆ ਇਹ ਬਣਾਉਂਦੇ। ਕੀ ਨੇ, ਛੋਲੇ ਭਟੂਰੇ ਬਣਾਉਂਦੇ ਨੇ, ਸਮੋਸੇ ਛੋਲੇ ਹੁੰਦੇ ਨੇ ਇਹਨਾਂ ਕੋਲ, ਤੇ ਨਾਲ ਇਹਨਾਂ ਕੋਲ ਹੁੰਦੇ ਨੇ ਨਾਨ। ਹਸਬੈਂਡ ਵਾਈਫ ਕੰਮ ਕਰਦੇ ਨੇ ਤੇ ਖਾਣਾ ਬਹੁਤ ਵਧੀਆ ਹੁੰਦਾ ਤੇ ਕਾਫੀ ਰਸ਼ ਵਧੀਆ ਇਹਨਾਂ ਦੇ ਕੋਲ ਪੈਂਦਾ ਆ। ਤੇ ਮੇਨ ਚੀਜ਼ ਅੱਜ ਆਏ ਆ ਸਪੈਸ਼ਲੀ ਇਹਨਾਂ ਦਾ ਬ੍ਰੇਕਫਾਸਟ ਚੈੱਕ ਕਰਨ ਵਾਸਤੇ ਵੀ ਇਹਨਾਂ ਦਾ ਬਾਈ ਹੁਣਾਂ ਦਾ ਬ੍ਰੇਕਫਾਸਟ ਕਰੀਏ, ਕਿਉਂਕਿ ਆਪਣਾ ਮੇਨ ਕੰਮ ਆ ਵੀ ਸਿਰਫ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਨਾ, ਤੇ ਆਪਾਂ ਉਹ ਕਰਦੇ ਰਵਾਂਗੇ। ਤੇ ਇਸ ਕਰਕੇ ਭਰਾਵਾਂ ਦਾ ਸਾਨੂੰ ਇੱਕ ਕਾਲ ਆਇਆ ਸੀਗਾ ਵੀ ਆਪਾਂ ਇਹਨਾਂ ਦੀ ਇੱਕ ਵੀਡੀਓ ਨੂੰ ਕਰਕੇ ਸਪੋਰਟ ਕਰੀਏ ਤੇ ਤਾਂ ਜੋ ਹੋਰ ਲੋਕਾਂ ਤੱਕ ਜਿਹੜਾ ਇਹਨਾਂ ਦਾ ਜਿਹੜਾ ਸਵਾਦ ਆ ਉਹ ਪਹੁੰਚ ਸਕੇ। ਤੇ ਇੱਧਰ ਬਾਈ ਹੁਣੀ ਨੇ ਇੱਥੇ ਆਹ ਹੈ ਜੀ ਬਾਈ ਹੁਣਾਂ ਦਾ ਇੱਕ ਸਮਾਨ ਦਾ ਕਾਊਂਟਰ, ਜਿੱਥੇ ਕਿ ਬਾਈ ਹੁਣੀ ਆਪਣੇ ਸਮਾਨ ਲਾਉਂਦੇ ਨੇ। ਇੱਧਰ ਪਿਆਜ਼ ਹੋ ਗਿਆ, ਇੱਧਰ ਅਚਾਰ ਹੋ ਗਿਆ, ਅਚਾਰ ਚੈੱਕ ਕਰੋ ਮਿਕਸ ਆ ਜੀ। ਹੋਰ ਬਾਈ ਕੀ ਕੀ ਉਹ ਵੀ ਦਿਖਾ ਦਿਓ ਨਾਲ ਨਾਲ। ਤੇ ਇੱਧਰ ਆ ਗਿਆ ਜੀ ਚਨੇ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਤੇ ਇੱਧਰ ਆ ਗਈ ਚਟਨੀ। ਤੇ ਇਹ ਹੈ ਜੀ ਸਮਾਨ, ਤੇ ਨਾਲ ਉਹ ਪਰਲੇ ਪਾਸੇ ਕਾਊਂਟਰ ਤੇ ਹੈਗਾ ਜੀ, ਉੱਥੇ ਲਾਉਂਦੇ ਆ ਜੀ ਨਾਨ ਬਾਈ ਹੁਣੀ। ਤੇ ਇੱਧਰ ਬਣਦੇ ਸਮੋਸੇ ਤੇ ਨਾਲ ਬਣਦੇ ਭਟੂਰੇ। ਤੇ ਬਾਈ ਨਾਲ ਹੁਣ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਨੂੰ ਦੱਸਦੇ ਆ ਵੀ ਕਿੰਨੀ ਦੇਰ ਹੋ ਗਈ ਬਾਈ ਹੁਣਾਂ ਨੂੰ ਇੱਥੇ ਕੰਮ ਕਰਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਆਪਣਾ ਸੁਣਾਓ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਕੰਮ ਕਾਰ ਪਹਿਲਾਂ ਦੱਸੋ ਕਿਵੇਂ ਚੱਲਦਾ?
ਕੰਮ ਕਾਰ ਵਧੀਆ ਜੀ।
ਪੂਰਾ ਵਧੀਆ ਚੱਲਦਾ?
ਹਾਂਜੀ ਹਾਂਜੀ।
ਅੱਛਾ ਬਾਈ ਜੀ, ਪਹਿਲਾਂ ਤਾਂ ਮੈਨੂੰ ਦੱਸੋ ਵੀ ਤੁਹਾਨੂੰ ਇਹ ਕੰਮ ਕਰਦਿਆਂ ਨੂੰ ਕਿੰਨੀ ਦੇਰ ਹੋ ਗਈ ਭਾਜੀ?
ਹਾਂਜੀ, ਘੱਟੋ ਘੱਟ 15-20 ਸਾਲ ਹੋ ਚੱਲੇ ਜੀ।
ਤੁਹਾਨੂੰ ਕਰਦਿਆਂ ਨੂੰ?
ਹਾਂਜੀ ਹਾਂਜੀ।
ਤੇ ਇਹ ਸ਼ਾਪ ਜਿਹੜੀ ਆ ਕਿਹੜੇ ਨਾਂ ਤੇ ਵੱਜਦੀ ਆ? ਭਲਵਾਨਾਂ ਦੇ ਨਾਂ ਤੇ ਵੱਜਦੀ?
ਭਲਵਾਨ ਦੇ ਨਾਲ।
ਭਲਵਾਨ ਦੇ ਨਾਂ।
ਹਾਂਜੀ ਹਾਂਜੀ।
ਇੱਕ ਮੈਂ ਤੁਹਾਡੀ ਸ਼ਾਇਦ ਵੀਡੀਓ ਸ਼ੂਟ ਵੀ ਕੀਤੀ ਸੀ ਤੁਹਾਡੇ ਭਰਾਵਾਂ ਦੀ, ਹੈ ਨਾ?
ਹਾਂਜੀ ਹਾਂਜੀ।
ਉਹ ਤੁਹਾਡੇ ਭਰਜਾਈ ਤੇ ਭਰਾ ਦੇ ਜਿਹੜੇ ਕੰਮ ਕਰਦੇ ਨੇ ਦੁਕਾਨ ਦੇ ਵਿੱਚ।
ਹਾਂਜੀ ਹਾਂਜੀ।
ਓਕੇ, ਤੇ ਤੁਸੀਂ ਵੀ ਉਹ ਇੱਕੋ ਪਰਿਵਾਰ ਦੇ ਵਿੱਚੋਂ ਹੀ ਹੋ?
ਹਾਂਜੀ ਹਾਂਜੀ।
ਓਕੇ ਬਾਈ, ਇੱਥੇ ਇਸ ਜਗ੍ਹਾ ਤੇ ਆ ਕੇ ਤੁਹਾਨੂੰ ਕਿੰਨੀ ਦੇਰ ਹੋ ਗਈ ਹੈ?
ਇੱਥੇ ਹੋ ਚੱਲੇ 5-6 ਮਹੀਨੇ ਜੀ। ਉੱਦਾਂ ਉੱਧਰ ਲੱਗਦੀਆਂ ਸੀ ਪਹਿਲਾਂ ਆਪਣੀਆਂ ਬੈਂਕ ਮੂਹਰੇ, ਸਟੇਟ ਬੈਂਕ ਦੇ ਕੋਲ।
ਅੱਛਾ। ਅੱਛਾ।
ਉੱਧਰੋਂ ਚੁਕਾ ਦਿੱਤੀਆਂ ਕਮੇਟੀਆਂ ਵਾਲਿਆਂ ਨੇ।
ਅੱਛਾ, ਉਧਰੋਂ ਸਟੇਟ ਬੈਂਕ ਨੇ ਚੁਕਾਤੀਆਂ, ਉਹ ਸਟੇਟ ਬੈਂਕ ਵਾਲੇ ਪਾਸੇ ਕਮੇਟੀ ਘਰ ਚੁਕਾਤੀਆਂ।
ਹਾਂਜੀ ਹਾਂਜੀ।
ਕੀ ਵਜ੍ਹਾ ਕੀ ਹੋਈ ਉੱਥੇ?
ਵਧੀਆ ਬਸ ਉਹ ਦਿੱਕਤ ਹੀ ਆਉਂਦੀ ਸੀ ਉਹਨਾਂ ਨੂੰ ਲੰਘਦੇ ਵੜਦੇ ਗੱਡੀਆਂ ਗੁੱਡੀਆਂ ਵਾਲਿਆਂ ਨੂੰ।
ਅੱਛਾ, ਮਤਲਬ ਰਸ਼ ਜ਼ਿਆਦਾ ਪੈਣ ਲੱਗ ਗਿਆ ਸੀ, ਜਿਹਦੇ ਕਰਕੇ ਉਹ ਉੱਥੇ ਹੋ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਤੁਹਾਨੂੰ 5-6 ਮਹੀਨਿਆਂ ਤੋਂ ਤੁਸੀਂ ਇੱਥੇ ਆ ਗਏ।
ਹਾਂਜੀ, ਇੱਧਰ ਆ ਗਏ ਜੀ।
ਓਕੇ, ਤੇ ਬਾਈ ਕੌਣ ਕੌਣ ਪਹਿਲਾਂ ਤਾਂ ਤੁਸੀਂ ਇੱਥੇ ਸ਼ਾਪ ਤੇ ਕੌਣ ਕੌਣ ਹੁੰਦੇ ਹੋ?
ਮੈਂ ਵਾਂ ਜੀ, ਭਤੀਜਾ ਮੇਰਾ ਤੇ ਵਾਈਫ ਹੁੰਦੀ ਹੈ, ਘੰਟਾ 2 ਘੰਟੇ ਲਈ ਆ ਜਾਂਦੀ।
ਅੱਛਾ। ਅੱਛਾ, ਇਧਰ ਬਾਈ ਹੁਣੀ ਨਾਲ ਨਾਲ ਸਮੋਸੇ ਤਲਦੇ ਰਹਿੰਦੇ ਤੇ ਨਾਲ ਨਾਲ ਬਾਈ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਹੋ ਬ੍ਰੇਕਫਾਸਟ ਤੁਸੀਂ?
ਸਵੇਰੇ ਹੁੰਦਾ 9 ਤੋਂ ਲੈ ਕੇ 4 ਵਜੇ ਤੱਕ ਜੀ।
ਸਵੇਰੇ 9 ਵਜੇ ਤੋਂ ਲੈ ਕੇ 4 ਵਜੇ ਤੱਕ?
4 ਵਜੇ ਤੱਕ।
4 ਵਜੇ ਤੱਕ ਬ੍ਰੇਕਫਾਸਟ ਬਣਾਉਂਦੇ ਹੋ?
ਹਾਂਜੀ ਹਾਂਜੀ। 12 ਤੋਂ ਲੈ ਕੇ 2-2:30 ਵਜੇ ਤੱਕ ਰਸ਼ ਹੁੰਦਾ ਪੂਰਾ ਜੀ।
ਅੱਛਾ, 12 ਤੋਂ ਲੈ ਕੇ 2:30 ਵਜੇ ਤੱਕ ਪੂਰਾ ਰਸ਼ ਪ੍ਰੋਪਰ ਹੁੰਦਾ।
2:30 ਵਜੇ, ਹਾਂਜੀ।
ਤੇ ਬਾਈ ਸਭ ਤੋਂ ਜ਼ਿਆਦਾ ਜਿਹੜਾ ਹੌਟ ਸੈਲਿੰਗ ਪ੍ਰੋਡਕਟ ਕਿਹੜਾ ਤੁਹਾਡਾ?
ਹਾਂਜੀ।
ਕਿਹੜਾ ਸਭ ਤੋਂ ਜ਼ਿਆਦਾ ਵਿਕਦੇ ਆ? ਸਮੋਸੇ ਵਿਕਦੇ ਆ, ਭਟੂਰੇ ਵਿਕਦੇ ਆ ਜਾਂ ਨਾਨ ਵਿਕਦੇ ਨੇ?
ਭਟੂਰੇ ਵੀ ਵਿਕਦੇ ਆ, ਨਾਨ ਵੀ ਵਿਕਦੇ ਆ ਆਪਣੇ। ਸਮੋਸਾ ਉੱਦਾਂ ਚਟਨੀ ਵਾਲਾ, ਛੋਲਿਆਂ ਵਾਲਾ ਲੈ ਜਾਂਦੇ ਕਈ ਪੈਕਿੰਗ।
ਅੱਛਾ, ਮਤਲਬ ਸਮੋਸੇ ਇੱਕ ਵੈਸੇ ਰੱਖੇ ਆ ਨਾਲ, ਅਸਲ ਦੇ ਵਿੱਚ ਤੁਹਾਡੇ ਜਿਹੜੇ ਹੈਗੇ ਆ ਭਟੂਰੇ ਤੇ ਤੁਹਾਡੇ ਨਾਨ ਜ਼ਿਆਦਾ ਵਿਕਦੇ ਨੇ।
ਹਾਂਜੀ ਹਾਂਜੀ। ਨਾਨ, ਹਾਂਜੀ ਹਾਂਜੀ।
ਓਕੇ ਜੀ, ਤੇ ਇਹ ਜਿਹੜਾ ਤੁਹਾਡਾ ਜੱਦੀ ਪੁਰਖੀ ਕੰਮ ਆ, ਪਹਿਲਾਂ ਕੌਣ ਕਰਦਾ ਸੀ?
ਹਾਂਜੀ ਹਾਂਜੀ, ਜਿੱਦ ਪਹਿਲੇ ਡੈਡੀ ਲਾਉਂਦੇ ਸੀ, ਫਾਦਰ ਮੇਰੇ।
ਅੱਛਾ, ਪਹਿਲਾਂ ਤੁਹਾਡੇ ਫਾਦਰ ਸਾਹਿਬ ਲਾਉਂਦੇ ਸੀਗੇ।
ਹਾਂਜੀ, ਮੁਖਤਿਆਰ ਚੰਦ।
ਅੱਛਾ ਜੀ, ਉਹ ਕਿੱਥੇ ਲਾਉਂਦੇ ਹੁੰਦੇ ਸੀ?
ਉਹਨਾਂ ਦੀ ਡੈਥ ਹੋ ਗਈ ਹੁਣ।
ਨਹੀਂ, ਲਾਉਂਦੇ ਕਿੱਥੇ ਹੁੰਦੇ ਸੀ, ਰੇਹੜੀ ਕਿੱਥੇ ਹੁੰਦੀ ਸੀ?
ਇੱਥੇ ਹੀ ਕੰਟੀਨ ਹੁੰਦੀ ਸੀ ਬੜੇ ਸਕੂਲ ਦੀ ਆਪਾਂ।
ਅੱਛਾ, ਵੱਡੇ ਸਕੂਲ ਦੀ ਕੰਟੀਨ 'ਚ ਉੱਥੇ ਹੁੰਦੇ ਸੀ।
ਆਪਣੇ
ਤੇ ਹੁਣ ਮੈਨੂੰ ਲੱਗਦਾ ਤੁਹਾਡੇ ਤਿੰਨ ਚਾਰ ਤੁਸੀਂ ਭਰਾ ਹੋ ਨਾ?
ਪੰਜ ਛੇ, ਛੇ ਭਰਾ ਜੀ।
ਤੇ ਛੇ ਭਰਾ ਤੇ ਸਾਰੇ ਕੰਮ ਇਹੀ ਕਰਦੇ ਨੇ?
ਹਾਂਜੀ, ਇਹੀ ਗੱਲ।
ਸਾਰਿਆਂ ਦੀਆਂ ਆਪੋ ਆਪਣੀਆਂ ਜਗ੍ਹਾ ਲਾਈਆਂ ਹੋਈਆਂ ਨੇ।
ਆਪਣੇ ਆਪਣੇ। ਹਾਂਜੀ ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਸਵਾਦ ਬਾਈ ਕਿਵੇਂ, ਸਵਾਦ ਸਾਰਿਆਂ ਦਾ ਸੇਮ ਹੈ ਕਿ ਅਲੱਗ-ਅਲੱਗ?
ਸਵਾਦ ਸੇਮ ਹੀ ਹੈ।
ਸਾਰੇ ਭਰਾਵਾਂ ਦਾ ਸਵਾਦ ਸੇਮ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਆ ਬਾਤ ਹੈ ਭਾਜੀ। ਤੇ ਬਾਈ ਰੇਟ ਦੱਸ ਦਿਓ ਇੱਕ ਵਾਰੀ, ਰੇਟ ਕੀ ਕੀ ਹੈਗਾ ਆ?
ਰੇਟ ਵੀ ਭਟੂਰੇ 50 ਦੇ ਤਿੰਨ ਆ ਜੀ।
50 ਰੁਪਏ ਦੇ ਤਿੰਨ ਭਟੂਰੇ।
ਤਿੰਨ ਭਟੂਰੇ ਨਾਲ ਛੋਲੇ ਨਾਲ ਸਲਾਦ ਚਟਨੀ ਸਾਰਾ ਕੁਝ ਮਿਲੂਗਾ ਜੀ।
ਅੱਛਾ।
ਤੇ ਨਾਨ ਦੀ ਪਲੇਟ 50 ਰੁਪਏ ਦੀ ਪਲੇਟ ਆ ਨਾਨ।
ਅੱਛਾ ਜੀ।
ਦੋ ਨਾਨ, ਛੋਲੇ, ਸਲਾਦ ਸਭ ਕੁਝ ਮਿਲੂਗਾ ਜੀ।
ਆ ਜਿਵੇਂ ਆ ਨਾਨ ਦੀ ਪਲੇਟ ਲੱਗ ਰਹੀ ਹੈ ਨਾ?
ਹਾਂਜੀ ਹਾਂਜੀ।
ਅੱਛਾ ਜੀ, ਇਹ 50 ਰੁਪਏ ਦੀ ਹੈ।
ਹਾਂਜੀ, ਤੇ ਸਮੋਸੇ ਵੀ 50 ਦੀ ਪਲੇਟ ਆ, ਦੋ ਸਮੋਸੇ।
ਓਕੇ, ਦੋ ਸਮੋਸੇ 50 ਰੁਪਏ ਦੀ ਪਲੇਟ ਨਾਲ,
ਚਟਨੀ ਵਾਲੇ ਚਾਰ ਆ ਸਮੋਸੇ ਜੀ।
ਚਟਨੀ ਵਾਲੇ 50 ਦੇ ਚਾਰ ਸਮੋਸੇ।
ਚਾਰ ਸਮੋਸੇ।
ਓਕੇ, ਤੇ ਇਹ ਸਾਰੇ ਜਿਹੜੇ ਤੁਸੀਂ ਕੰਮ ਕਰਦੇ ਹੋ, ਮਤਲਬ ਇੱਕੋ ਫੈਮਿਲੀ ਚੋਂ ਹੀ ਆ ਜਿਹੜੇ ਇੱਥੇ ਦੁਕਾਨ 'ਤੇ ਤੁਹਾਡੇ ਕੰਮ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ, ਤੇ ਮਤਲਬ ਤੁਹਾਡਾ ਇੱਕ ਭਤੀਜਾ ਹੋ ਗਿਆ, ਹੋਰ ਇੱਕ ਤੁਹਾਡੀ ਵਾਈਫ ਹੋ ਗਿਆ ਤੁਹਾਡੇ ਨਾਲ, ਤੇ ਹੋਰ ਤੁਹਾਡੇ 'ਚ ਕੌਣ ਨੇ?
ਹਾਂਜੀ।
ਸਾਰੇ ਕੋਈ ਕਾਰੀਗਰ ਨਹੀਂ ਰੱਖਿਆ ਤੇ?
ਨਹੀਂ ਨਹੀਂ, ਆਪੇ ਹੀ ਆਪਣਾ ਜਿੱਦੀ ਕੰਮ ਹੈ ਜੀ।
ਅੱਛਾ, ਸਾਰੇ ਤੁਸੀਂ ਆਪਣੇ ਹੀ ਇੱਥੇ ਆਪਣੇ ਹੱਥੀਂ ਕੰਮ ਕਰਦੇ ਹੋ, ਮਤਲਬ ਵੀ ਕੋਈ ਬੰਦਾ ਹੋਰ ਆਪ ਨਹੀਂ, ਆਊਟ ਆਫ ਨਹੀਂ ਰੱਖਿਆ ਕੋਈ?
ਆਪ ਹੀ ਹੱਥੀਂ ਕਰੀਦਾ ਜੀ। ਹਾਂਜੀ ਹਾਂਜੀ। ਨਹੀਂ ਨਹੀਂ, ਆਪ
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਭਾਜੀ। ਤੇ ਬਾਈ ਫਿਰ ਸਾਨੂੰ ਕੀ ਖਵਾਓਗੇ?
ਜੋ ਮਰਜ਼ੀ ਖਾਓ, ਸਮੋਸੇ ਖਾਓ, ਭਟੂਰੇ ਆ, ਨਾਨ।
ਨਹੀਂ, ਹੁਣ ਮੈਂ ਦੇਖੋ ਭਾਜੀ, ਮੈਨੂੰ ਤੁਹਾਡੇ ਕੋਲ ਹੈਗੇ ਆ ਤਿੰਨ ਆਪਸ਼ਨ ਨੇ।
ਹਾਂਜੀ।
ਹੁਣ ਮੈਨੂੰ ਦੱਸੋ ਸਭ ਤੋਂ ਬੈਸਟ ਚੀਜ਼ ਜਿਹੜੀ ਤੁਸੀਂ ਬਣਾਉਂਦੇ ਹੋ, ਸਭ ਤੋਂ ਵੱਧ ਕੀ ਵਿਕਦਾ ਤੁਹਾਡਾ?
ਨਾਨ ਵੀ ਵਧੀਆ ਆਪਣੇ।
ਅੱਛਾ।
ਮਿਕਸ ਨਾਨ ਹੁੰਦਾ ਵਧੀਆ, ਆਲੂ ਪਿਆਜ਼ ਸਾਰਾ ਕੁਝ ਭਾਈ।
ਅੱਛਾ, ਨਹੀਂ ਨਾਨ ਤਾਂ ਬਥੇਰੇ ਅਸੀਂ ਲਗਭਗ ਖਾਂਦੇ ਰਹੀਦਾ ਸੀ।
ਹੂੰ।
ਇੱਕ ਜਿਹੜਾ ਸਭ ਤੋਂ ਬੈਸਟ ਨਾਨ ਜਿਹੜਾ ਖਾ ਕੇ ਆਏ ਨਾ, ਉਹ ਲੁਧਿਆਣੇ ਖਾ ਕੇ ਆਏ ਆ, ਤੇ ਉਸ ਤੋਂ ਅੱਗੇ ਮੈਨੂੰ ਲੱਗਦਾ ਕੋਈ ਨਾਨ ਬਣਾਊਗਾ ਨਹੀਂ। ਜੇ ਉਸ ਤੋਂ ਅੱਗੇ ਕੋਈ ਨਾਨ ਬਣਾਊਗਾ ਤੇ ਉਹ ਫਿਰ ਟੇਸਟ ਵੀ ਕਰਾਂਗੇ।
ਠੀਕ ਹੈ।
ਠੀਕ ਹੈ ਜੀ, ਤੇ ਤੁਸੀਂ ਸਾਨੂੰ ਭਟੂਰਾ ਖਵਾਓ।
ਭਟੂਰਾ ਖਾ ਕਰੋ।
ਠੀਕ ਹੈ ਜੀ, ਭਟੂਰਾ ਖਵਾਓ ਤੇ ਨਾਲ ਸਾਨੂੰ ਚਨਿਆਂ ਦੇ ਨਾਲ ਇੱਕ ਸਮੋਸਾ ਜ਼ਰੂਰ ਖਵਾਇਓ।
ਠੀਕ ਹੈ।
ਠੀਕ ਹੈ ਜੀ, ਉਹ ਵੀ ਜ਼ਰੂਰ ਚੈੱਕ ਕਰੀਏ ਵੀ ਸਮੋਸੇ ਦੇ ਵਿੱਚ ਕੀ ਕੀ ਹੁੰਦਾ।
ਠੀਕ।
ਠੀਕ ਹੈ ਭਾਜੀ, ਤੇ ਚਲੋ ਜੀ ਭਾਜੀ, ਫਿਰ ਸਾਡੀ ਪਲੇਟ ਲਾਓ ਜੀ।
ਹਾਂਜੀ।
ਇਹਦਾ ਨਾ ਬਾਈ ਹੁਣ ਉਹਦਾ ਸਲਾਦ ਬੜਾ ਵਧੀਆ ਆ। ਆ ਦੇਖੋ, ਮਿਕਸ ਆ ਸਲਾਦ ਸਾਰਾ। ਅੱਛਾ ਭਾਈ, ਮੈਨੂੰ ਇੱਕ ਗੱਲ ਹੋਰ ਦੱਸੋ ਵੀ ਇੱਥੇ ਤੁਸੀਂ ਜਦੋਂ ਹੁਣ ਕਈਆਂ ਦੇ ਕਮੈਂਟ ਪਾਉਂਦੇ ਆ ਵੀ ਦਸਤਾਨੇ ਨਹੀਂ ਪਾਏ ਹੁੰਦੇ, ਤੇ ਦਸਤਾਨੇ ਕਿਉਂ ਨਹੀਂ ਪਾਉਂਦੇ ਹੱਥਾਂ ਤੇ?
ਹਾਂਜੀ। ਸਾਨੇ ਹੁਣ ਸ਼ੁਰੂ ਤੋਂ ਇੱਦਾਂ ਹੀ ਚੱਲਦਾ ਪਿਆ ਕੰਮ ਇਹ ਆਪਣਾ, ਸ਼ੁਰੂ ਤੋਂ ਇੱਦਾਂ ਹੀ ਖਾਈ ਜਾਂਦੇ ਆ, ਪੁਰਾਣੀਆਂ ਰੇਹੜੀਆਂ ਆਪਣੀਆਂ ਨਵੀਆਂ ਹੋਵੇ ਨਾ ਕੰਮ ਫੇਰ।
ਅੱਛਾ, ਗੱਲ ਇਹ ਵੀ ਹੈ ਨਾ ਵੀ ਗੱਲ ਮੇਰੇ ਇੱਕ ਹੋਰ ਵੀ ਚੀਜ਼ ਆ ਵੀ ਜੇ ਆਪਾਂ ਹੱਥਾਂ ਦੇ ਦਸਤਾਨੇ ਪਾ ਵੀ ਲਈਏ ਤੇ ਜੇ ਖਾਣਾ ਨਿਕੰਮਾ ਬਣਾ ਲਈਏ ਤੇ ਫਿਰ ਉਹ ਗੱਲ ਤਾਂ ਉੱਥੇ ਆ ਗਈ, ਹਨਾ?
ਹੂੰ। ਗੱਲ ਤਾਂ ਉੱਥੇ।
ਵੀ ਇਹਦੇ ਨਾਲੋਂ ਬੈਟਰ ਆ ਵੀ ਆਪਾਂ ਖਾਣਾ ਚੰਗਾ ਬਣਾਈਏ, ਸਾਫ਼ ਸੁਥਰਾ ਬਣਾਈਏ ਤੇ ਦਸਤਾਨੇ ਦੀ ਲੋੜ ਹੀ ਨਾ ਪਵੇ।
ਹਾਂ। ਹਾਂਜੀ। ਸਤਾਨੇ ਫੇਰ ਪਾਈਦੇ ਕਿੱਦਾਂ ਵੀ ਕਾਰੀਗਰ ਰੱਖੇ ਮੋਹਰੇ ਜਾਂ ਆਪਾਂ ਹੈਲਪਰ ਰੱਖੇ, ਜਦ ਆਪਣਾ ਹੱਥੀਂ ਕੰਮ ਆ, ਆਪਾਂ ਸਫਾਈ ਨਾ ਕਰੀਦਾ ਜੀ।
ਹਾਂ, ਦੂਜੀ ਗੱਲ ਇਹ ਵੀ ਆ ਵੀ ਨਾਲੇ ਜਦੋਂ ਤੁਸੀਂ ਕੋਈ ਦਸਤਾਨੇ ਪਾਉਂਦੇ ਹੋ, ਨਾਲੇ ਸੇਕ ਬਹੁਤ ਲੱਗਦਾ ਮੂਹਰੇ, ਹਨਾ?
ਸੇਕ ਨਾਲ ਸੇਕੀ ਕੰਮ ਉਧਰੋਂ ਤੰਦੂਰ।
ਸੇਕੇ ਦੇ ਨਾਲ ਫਿਰ ਦਸਤਾਨੇ ਵੀ ਉਹ ਖਰਾਬ ਹੋਣਗੇ, ਹੱਥਾਂ ਨੂੰ ਨੁਕਸਾਨ ਦੇਣਗੇ ਉਹ ਚੀਜ਼, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਪਲਾਸਟਿਕ ਦਾ ਦਸਤਾਨਾ ਪਾਉਂਗੇ, ਪਲਾਸਟਿਕ ਜਦੋਂ ਖਾਣੇ ਨਾਲ ਮਿਕਸ ਹੋ ਗਈ, ਆਬਵੀਅਸਲੀ ਨੁਕਸਾਨ ਦੇਊਗੀ।
ਹੂੰ। ਹਾਂਜੀ ਹਾਂਜੀ।
ਪਰ ਉਹਦੇ ਵਿੱਚ ਚਲੋ ਸਫਾਈ ਰੱਖਣੀ ਅਲੱਗ ਚੀਜ਼ ਹੈ, ਪਰ ਸਫਾਈ ਰੱਖੋ, ਬੈਟਰ ਤਰੀਕੇ ਨਾਲ ਕੰਮ ਕਰੋ।
ਹਾਂਜੀ।
ਤੇ ਠੀਕ ਹੈ ਭਾਜੀ, ਸਾਨੂੰ ਹੁਣ ਇੱਕ ਸਮੋਸਾ ਲਾਈਓ ਭਾਜੀ, ਤੇ ਨਾਲ ਮੈਨੂੰ ਭਟੂਰਾ ਵੀ ਇੱਕ ਹੀ ਲਾ ਕੇ ਦਿਓ, ਜ਼ਿਆਦਾ ਨਾ ਲਾਈਓ, ਤੇ ਟੇਸਟ ਆਪਾਂ ਜ਼ਰੂਰ ਕਰਾਂਗੇ।
ਠੀਕ। ਠੀਕ।
ਅੱਛਾ, ਇੱਥੇ ਨਾ ਸਾਡੇ ਕੋਲ ਤਿੰਨ ਬੱਚੇ ਹੀ ਫੜ ਲਏ ਆ ਸਕੂਲੋਂ ਆਏ ਹੋਏ, ਤੇ ਇਹ ਮੈਨੂੰ ਹੁਣ ਇਹਨਾਂ ਨੂੰ ਪੁੱਛਦੇ ਆ ਵੀ ਇਹ ਛੁੱਟੀ ਕਰਕੇ ਆਏ ਆ ਜਾਂ ਕਿਵੇਂ ਆਏ ਆ। ਬਾਈ, ਕੀ ਹਾਲ ਆ?
ਵਧੀਆ ਵਧੀਆ ਜੀ।
ਵਧੀਆ ਬਾਈ, ਕੀ ਨਾਮ? ਪਹਿਲਾਂ ਨਾਂ ਦੱਸ ਦਿਓ ਆਪਣੇ ਤਿੰਨੇ ਜਣੇ।
ਮੇਰਾ ਨਾਮ ਜੈਪਾਲ ਹੈ।
ਜੈਪਾਲ, ਕਿਹੜੀ ਕਲਾਸ?
ਪਲੱਸ 2।
ਪਲੱਸ 2।
ਅਰਮਾਨ ਸਿੰਘ।
ਕਿਹੜੀ ਕਲਾਸ?
Plus 2। Nitish Kumar.
Plus 2, ਕੀ ਬਾਤ ਹੈ।
Plus 2 ਜੀ।
ਅੱਛਾ, ਹੁਣ ਮੈਨੂੰ ਦੱਸੋ ਵੀ ਇੱਥੇ ਤੁਸੀਂ ਫਿਲੌਰ ਆਏ ਹੋ, ਕਿੱਥੇ, ਕਿਹੜਾ ਸਕੂਲ ਕਿਹੜਾ ਤੁਹਾਡਾ?
ਤੇਗ। ਸਰਕਾਰੀ senior secondary smart school Teng.
ਸਰਕਾਰੀ senior secondary Smart school Teng, ਕੀ ਬਾਤ ਹੈ।
Smart.
ਤੇ ਇੱਥੇ ਆਏ ਆ ਤੁਸੀਂ ਹੁਣ ਸਪੈਸ਼ਲ ਨਾਨ ਖਾਣ ਵਾਸਤੇ। ਬਾਈ, ਕਿਵੇਂ ਲੱਗੇ? ਪਹਿਲਾਂ ਨਾਨ ਦੱਸੋ ਕਿਵੇਂ ਲੱਗੇ, ਬਾਕੀ ਗੱਲ ਬਾਅਦ ਚ ਕਰਨੀ ਆ।
ਨਾਨ ਬਹੁਤ ਸਵਾਦ ਹੈ ਜੀ।
ਸਵਾਦ ਆ?
ਹਾਂਜੀ, ਬਹੁਤ।
ਓਕੇ, ਇਹਦੇ ਹੋਰ ਵੀ ਕੁਝ ਟਰਾਈ ਕੀਤਾ ਕਿ ਨਾਨ ਹੀ ਟਰਾਈ ਕੀਤਾ?
ਨਾਨੇ ਟਰਾਈ ਕੀਤੇ।
ਅੱਛਾ, ਹੁਣ ਮੈਨੂੰ ਇਹ ਗੱਲ ਦੱਸੋ, ਸਕੂਲੋਂ ਛੁੱਟੀ ਕਰ ਲੈ ਕੇ ਆਏ ਹੋ, ਭੱਜ ਕੇ ਆਏ ਹੋ?
ਛੁੱਟੀ ਹੋ ਗਈ ਹੈ।
ਅੱਛਾ, ਛੁੱਟੀ ਹੋ ਗਈ ਆ, ਬਹੁਤ ਵਧੀਆ ਬਈ। ਅੱਛਾ, ਇਹ ਤੇ ਸਭ ਤੋਂ ਹੋਰ ਬੈਸਟ ਤੁਹਾਨੂੰ ਕੀ ਲੱਗਦਾ ਇੱਥੇ? ਨਾਨ ਲੱਗਦੇ ਜਾਂ ਉਹ ਕਦੀ ਭਟੂਰੇ ਵੀ ਟਰਾਈ ਕੀਤੇ ਨੇ?
ਨਾਨੇ ਸਵਾਦ ਸਭ ਨਾਲੋਂ।
ਤੁਹਾਨੂੰ ਨਾਨ ਹੀ ਵਧੀਆ ਲੱਗਦੇ ਆ, ਕਿਆ ਬਾਤ ਹੈ। ਤੇਂਗ ਇੱਥੇ ਕਿੰਨੀ ਕਿੰਨੀ ਦੂਰ ਆ? ਇਹ ਤਾਂ ਹੈਗਾ 5-6 ਕਿਲੋਮੀਟਰ ਨਾ?
5-6 ਕਿਲੋਮੀਟਰ।
ਕਿਆ ਬਾਤ ਹੈ, ਸਪੈਸ਼ਲ 5-6 ਕਿਲੋਮੀਟਰ ਤੋਂ ਤੁਸੀਂ ਆਏ ਇੱਥੇ। ਵਾਹ ਜੀ ਵਾਹ, ਬਹੁਤ ਵਧੀਆ ਬਾਈ, ਬਹੁਤ ਵਧੀਆ। ਚਲੋ, thank you so much ਭਾਜੀ। ਲਓ ਜੀ, ਆਹ ਆ ਗਈ ਸਾਡੀ ਪਲੇਟ ਤੇ ਉੱਪਰ ਆ ਗਿਆ ਪਿਆਜ਼, ਆਹ ਆ ਗਈ ਚਟਨੀ, ਕਿਆ ਬਾਤ ਹੈ। ਨਾਲ ਇੱਕ ਮਿਰਚ ਜ਼ਰੂਰ ਰੱਖੋ ਭਾਜੀ। ਹਾਂ, ਕਿਆ ਬਾਤ ਹੈ। ਤੇ ਨਾਲ ਇੱਕ ਭਟੂਰਾ ਦੇਣ ਲੱਗੇ ਹੋ? ਅੱਛਾ, ਇਹਦੇ ਨਾਲ ਹੀ?
ਹਾਂਜੀ।
ਵਾਹ ਜੀ ਵਾਹ।
ਲੋ।
ਅੱਛਾ, ਇੱਕ ਚੀਜ਼ ਹੋਰ ਤੁਹਾਨੂੰ ਦੱਸਾਂ ਵੀ ਤੁਸੀਂ ਨਾ ਆਹ ਚੀਜ਼ ਬੰਦ ਕਰੋ।
ਠੀਕ।
ਠੀਕ ਹੈ ਜੀ, ਇਹ ਨਹੀਂ ਦੇਣੀ ਮੈਨੂੰ, ਤੁਸੀਂ ਇਸ ਤੋਂ ਬਿਨਾਂ ਦਿਓ, ਕਿਉਂਕਿ ਇਹਦੀ ਜਿਹੜੀ ਸ਼ਾਹੀ ਹੈ ਜਿਹੜੀ ਨਾ, ਉਹ ਬੜੀ ਖਤਰਨਾਕ ਹੁੰਦੀ ਆ। ਜਦੋਂ ਖਾਣੇ ਨਾਲ ਅਟੈਚ ਹੋ ਗਈ ਫਿਰ ਥੋੜੀ ਜਿਹੀ ਹੋ ਸਕਦਾ ਨਾ, ਇਸ ਕਰਕੇ ਟਿਸ਼ੂ ਰੱਖਿਆ ਕਰੋ, ਇਹਨੂੰ ਰਹਿਣ ਦਿਓ। ਤੇ ਸੋ ਆ ਆਪਣਾ ਆ ਗਿਆ ਜੀ ਬ੍ਰੇਕਫਾਸਟ, ਤੇ ਹੁਣ ਆਪਾਂ ਕਰਦੇ ਹਾਂ ਟਰਾਈ। ਤੇ ਲਓ ਜੀ, ਫਾਈਨਲੀ ਸਾਡੇ ਕੋਲ ਸਾਡਾ ਬ੍ਰੇਕਫਾਸਟ ਆ ਚੁੱਕਿਆ ਜੀ। ਇਹ ਆ ਜੀ ਭਟੂਰਾ ਤੇ ਇਹ ਆ ਜੀ ਪਲੇਟ ਸਮੋਸਿਆਂ ਦੀ, ਤੇ ਦੇਖ ਸਕਦੇ ਹੋ, ਕੀ ਬਾਤ ਹੈ। ਤੇ ਹੁਣ ਵਾਰੀ ਆ ਗਈ ਟੇਸਟਿੰਗ ਦੀ, ਟੇਸਟਿੰਗ ਕਰਦੇ ਹਾਂ। ਅੱਜ ਮੈਂ ਫਤਿਹ ਨਾਲ ਲਵਾਂ। ਫਤਿਹ, ਉਰੇ ਆ, ਆ ਜਾ ਯਾਰ, ਨਹੀਂ ਹੋਣਾ। ਚਲੋ, ਤੇ ਪਹਿਲਾਂ ਆਪਾਂ ਟੇਸਟ ਕਰਦੇ ਹਾਂ ਸਮੋਸੇ, ਕਿਉਂਕਿ ਸਮੋਸੇ ਆਪਾਂ ਕਾਫੀ ਟੇਸਟ ਕਰ ਚੁੱਕੇ ਹਾਂ, ਜਿਵੇਂ ਕਿ ਨਕੋਦਰ ਹੈਗਾ ਨੀਲੇ ਦੇ ਸਮੋਸੇ, ਨੂਰ ਮਹਿਲ ਹੈਗਾ ਸਭ ਤੋਂ ਟੌਪ ਦਾ, ਮੰਨ ਲਓ ਜੇ ਕਹਿ ਲਈਏ ਗੋਡਫਾਦਰ ਕਹਿ ਲਈਏ ਸਮੋਸਿਆਂ ਦਾ, ਰੂਹ ਸਮੋਸਿਆਂ ਵਾਲਾ, ਤੇ ਇਹਨਾਂ ਦਾ ਸਮੋਸਾ ਵੀ ਟੇਸਟ ਕਰਨਾ ਬਣਦਾ ਬਾਈ। ਓਹੋ, ਹਰੀ ਮਿਰਚ ਬਹੁਤ ਕਰਾਰੀ ਆ, ਧਿਆਨ ਨਾਲ ਜਦੋਂ ਵੀ ਕਹਿੰਦੇ ਖਾਣੀ ਹੋਈ। ਵਾਹ ਜੀ ਵਾਹ। ਹੁਣ ਆਪਾਂ ਇੱਕ ਕੰਮ ਕਰ ਲੈਂਦੇ ਆ ਤੇ ਇਹਨੂੰ ਭਟੂਰੇ ਨੂੰ ਆਪਾਂ ਨਾਲ ਹੀ ਲੈ ਲੈਂਦੇ ਆ, ਹਨਾ ਯਾਰ? ਕਿਵੇਂ ਕਰੀਏ ਇਹਨੂੰ? ਇੱਕ ਪਲੇਟ ਦੇ ਦੋ ਵੱਡੀ ਤੇ ਦੋ ਭਟੂਰੇ, ਫਿਰ ਹੁਣ ਗੱਲ ਨਹੀਂ ਬਣਦੀ। ਤੇ ਆਹ ਆ ਗਿਆ ਇਹਦੇ ਵਿੱਚ ਭਟੂਰਾ ਤੇ ਆਹ ਆ ਗਿਆ ਇਹਦੇ ਵਿੱਚ ਪਲੇਟ। ਕਿਆ ਬਾਤ, ਹੁਣ ਬਣੀ ਗੱਲ। ਓਹੋ, ਕਿਆ ਬਾਤ। ਅੱਛਾ, ਇੱਕ ਗੱਲ ਤੁਹਾਨੂੰ ਦਿਖਾ ਦਈਏ, ਭਟੂਰੇ 'ਚ ਬਿਲਕੁਲ ਤੇਲ ਨਹੀਂ ਹੈਗਾ, ਸੁੱਕਾ ਭਟੂਰਾ, ਬਿਲਕੁਲ ਕੋਈ ਆਇਲ ਨਹੀਂ ਇਹਦੇ ਵਿੱਚ। ਆਹ ਦੇਖ ਸਕਦੇ ਹੋ, ਹੱਥ ਬਿਲਕੁਲ ਸੁੱਕੇ ਪਏ ਨੇ। ਜਿੰਨਾ ਵੀ ਅੱਜ ਕੱਲ੍ਹ ਲੋਕਾਂ ਦੇ ਭਟੂਰਿਆਂ ਦੇ ਵਿੱਚ ਤੇ ਪੂੜੀਆਂ 'ਚ ਤੇਲ ਹੁੰਦਾ, ਓਨਾ ਇਹਦੇ ਬਿਲਕੁਲ ਵੀ ਹੈ ਨਹੀਂਗਾ। ਤੇ ਲਓ ਜੀ, ਵਾਰੀ ਆ ਗਈ ਹੁਣ ਇਹਨਾਂ ਦੇ ਭਟੂਰੇ ਨੂੰ ਟੇਸਟ ਕਰਨ। ਕਿਆ ਬਾਤ ਹੈ। ਓਹ ਬਾਈ ਜੀ, ਤੁਹਾਡਾ ਭਟੂਰਾ ਬਹੁਤ ਵਧੀਆ ਤੇ ਬਿਨਾਂ ਤੇਲ ਤੋਂ ਬਹੁਤ ਵਧੀਆ ਲੱਗਾ ਭਾਜੀ। ਤੇ ਹੁਣ ਅਗਲੀ ਬਾਈਟ ਕਰਦੇ ਹਾਂ ਤੇ ਉਦੋਂ ਬਾਅਦ ਕਰਦੇ ਹਾਂ ਫਿਰ ਵੀਡੀਓ ਦੀ ਸਮਾਪਤੀ। ਬਾਈ ਹੁਣਾਂ ਨੂੰ ਤਾਂ ਅੰਦਾਜ਼ੀਏ ਸਕੂਲ, ਸਰਕਾਰੀ ਸਕੂਲ ਦੀ ਗਰਾਊਂਡ ਦੇ ਬਿਲਕੁਲ ਬਾਹਰ ਇਹਨਾਂ ਦੀ ਰੇਹੜੀ ਲੱਗਦੀ ਆ। ਸਾਹਮਣੇ ਇੱਕ ਇਹਨਾਂ ਦਾ ਜਿਹੜਾ ਸੈਂਟ ਥਾਮਸ ਸਕੂਲ ਆ ਫਿਲੌਰ ਦੇ ਵਿੱਚ, ਉਹਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦੀ ਰੇਹੜੀ ਆ। ਤੇ ਬਾਈ ਹੁਣਾਂ ਨੂੰ ਜਦੋਂ ਤੁਸੀਂ ਆ ਕੇ ਮਿਲੋਗੇ, ਇਹਨਾਂ ਦੇ ਕੋਲ ਖਾਣੇ ਬਹੁਤ ਵਧੀਆ ਨੇ। ਭਟੂਰੇ ਰਿਕਮੈਂਡ ਕਰਦੇ ਆ, ਨਾਨ ਰਿਕਮੈਂਡ ਕਰਦੇ ਆ ਤੇ ਸਮੋਸੇ ਰਿਕਮੈਂਡ ਕਰਦੇ ਆ। ਇਹਨਾਂ ਕੋਲ ਆ ਕੇ ਜ਼ਰੂਰ ਟਰਾਈ ਕਰੋ। ਤੇ ਹੁਣ ਤੁਸੀਂ ਕਰਨਾ ਕੀ ਆ, ਸੋ ਸਿਰਫ ਤੁਸੀਂ ਇੱਕ ਇੰਨਾ ਕੰਮ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਵੀ ਤੁਹਾਨੂੰ ਇੱਥੇ ਦੇ ਭਟੂਰੇ ਕਿਵੇਂ ਦੇ ਲੱਗਦੇ ਆ। ਤੇ ਸੋ ਹੁਣ ਧੰਨਵਾਦ।